ਬੋਲੇ ਸੋ ਨਿਹਾਲ।
ਕਾਫੀ ਦੇਰ ਤੋਂ ਹੀ ਬਿਆਨ ਚੱਲ ਰਹੇ ਆ ਕਿ ਸਰਕਾਰ ਦੀ ਇਹ ਮਿਲੀ ਭੁਗਤ ਹੈ, ਇਸ ਕਰਕੇ ਭਾਈ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲੀ ਹੈ, ਸਰਕਾਰਾਂ ਦੇ ਨਾਲ ਮਿਲ ਕੇ ਬੰਦੇ ਚੱਲ ਰਹੇ ਆ।
ਇਹ ਸੁਖਬੀਰ ਬਾਦਲ ਤੇ ਉਹਨਾਂ ਨੇ ਹਮਲਾ ਨਹੀਂ ਕਰਿਆ। ਸੁਖਬੀਰ ਬਾਦਲ ਵੱਲੋਂ 2015 ਤੋਂ ਜਿਹੜੇ ਲਏ ਗਏ ਫੈਸਲੇ ਹੈ, ਉਹਨਾਂ ਦੇ ਫੈਸਲਿਆਂ ਦੇ ਵਿਰੁੱਧ ਉਹਨੇ ਆਪਣਾ ਰੋਸ ਪ੍ਰਗਟ ਕਰਿਆ। ਹਾਲਾਂਕਿ ਉਹਨੇ ਸਾਫ਼ ਕਿਹਾ ਸੀ ਕਿ ਇਹ ਮੈਂ ਕੋਈ ਮਾਫੀ ਮੰਗੀ ਨਹੀਂ, ਪਰੰਤੂ ਇੱਕ ਵੋਟਾਂ ਦੀ ਖਾਤਰ ਇਹਨਾਂ ਨੇ ਇਹ ਕੌਮ ਦਾ ਜਿਹੜਾ ਹੈ ਉਹ ਸਿਧਾਂਤ ਆਪਣੇ ਦਾਅ ਤੇ ਲਾਇਆ। ਮੈਂ ਤਾਂ ਕਹਿੰਦਾ ਇਤਿਹਾਸ ਦਾ ਸਭ ਤੋਂ ਵੱਡਾ ਦਿਨ ਸੀ ਉਹ, ਜਿਸ ਤਰ੍ਹਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ 7-8 ਲੱਖ ਦੇ ਸੰਗਤਾਂ ਨੇ ਇਕੱਠ ਨੇ ਪ੍ਰਵਾਨਗੀ ਦਿੱਤੀ, ਉਸ ਤੋਂ ਵੀ ਵੱਧ ਵਿਦੇਸ਼ਾਂ 'ਚ ਬੈਠੇ ਜਿੰਨੀ ਸੰਗਤਾਂ, ਉਹਨਾਂ ਨੇ ਆਪਣੀ ਖੁਸ਼ੀ ਜ਼ਾਹਰ ਕੀਤੀ ਸੀ।
ਜਥੇਦਾਰਾਂ ਨੇ ਫੈਸਲਾ ਫਿਰ ਲਿਆ ਜੀ, ਇਹ ਜਿਨ੍ਹਾਂ ਦੇ ਅੱਗੇ ਖੜ ਕੇ ਸੁਖਬੀਰ ਬਾਦਲ ਨੇ ਸਿਰ ਝੁਕਾਇਆ, ਉਹਨਾਂ ਨੂੰ ਹੁਣ ਫਿਰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਅਸੀਂ ਤਾਂ ਇੱਕ ਪਰਿਵਾਰ ਦੇ ਹੀ ਜਥੇਦਾਰ ਦੇਖਦੇ ਹਾਂ। ਜੋ ਵੀ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਹੁਕਮ ਸੁਣਾਇਆ, ਪਰ ਉਹਨੂੰ ਇਨ ਬਿਨ ਲਾਗੂ ਕਰਾਉਣ 'ਚ ਉਹ ਨਾਕਾਮ ਰਹੇ।
ਉਹ ਕਹਿੰਦੇ ਵੀ ਗੋਲੀ ਸੁਖਬੀਰ ਬਾਦਲ ਤੇ ਨਹੀਂ, ਉੱਥੇ ਇੱਕ ਸੇਵਾਦਾਰ ਦੇ ਉੱਤੇ ਚੱਲੀ ਆ, ਜਿਹਨੂੰ ਸੇਵਾ ਲਾਈ ਗਈ ਸੀ ਅਕਾਲ ਤਖਤ ਸਾਹਿਬ ਦੇ ਵੱਲੋਂ, ਇਸ ਕਰਕੇ ਮੰਦਭਾਗਾ, ਇਹਦੇ ਨਾਲ ਜਿੱਥੇ ਮਰਿਆਦਾ ਦੀਆਂ ਧੱਜੀਆਂ ਉਡੀਆਂ ਤਾਂ ਉੱਥੇ ਬੇਅਦਬੀ ਵੀ ਹੋਈ ਹੈ।
ਉਹ ਤਾਂ ਇੱਕ ਢੋਂਗ ਰਚਿਆ ਵਾ ਸੀ ਉਹਨੇ ਵੀ ਜਿਹੜਾ ਉੱਥੇ ਤੋਂ ਉਹਨੂੰ।
ਦੂਸਰੇ ਪਾਸੇ ਐਸਜੀਪੀਸੀ ਨੇ ਵੀ ਤਾਂ ਇਹ ਗੱਲਾਂ ਕਹੀਆਂ, ਸੁਖਬੀਰ ਸਿੰਘ ਬਾਦਲ ਤਾਂ ਆਪ ਇੱਕ ਵਾਰੀ ਉਹ ਗੀਤ ਦੁਹਰਾਉਂਦੇ ਹੋਏ, ਸਤਰਾਂ ਦੁਹਰਾਉਂਦੇ ਹੋਏ ਨਜ਼ਰ ਆਏ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗ ਰਹੇ ਹਾਂ। ਫਿਰ ਤੁਹਾਨੂੰ ਉਹਨਾਂ ਤੇ ਯਕੀਨ ਕਿਉਂ ਨਹੀਂ? ਫਿਰ ਇਹ ਪਾੜਾ ਕਿੱਥੇ ਹੈ?
ਉਹੀ ਸੁਖਬੀਰ ਬਾਦਲ ਹੈ ਜਿਹਨੇ ਉਸ ਟਾਈਮ ਗ੍ਰਹਿ ਮੰਤਰੀ ਸੀ, ਉਸ ਨੂੰ ਕਿਹਾ ਕਿ ਜੇ ਜਗਤਾਰ ਸਿੰਘ ਹਵਾਰਾ ਪੰਜਾਬ ਆਉਂਦਾ ਅਮਨ ਕਾਨੂੰਨ ਨੂੰ ਖਤਰਾ ਹੁੰਦਾ। ਉਹੀ ਸੁਖਬੀਰ ਬਾਦਲ ਸੀ ਜਿਹੜਾ ਕਹਿੰਦਾ ਸੀ ਵੀ ਇੱਕ ਕਾਤਲ ਅਕਾਲ ਤਖਤ ਦਾ ਜਥੇਦਾਰ ਕਿਸ ਤਰ੍ਹਾਂ ਹੋ ਸਕਦਾ।
ਭਾਈ ਨਰਾਇਣ ਸਿੰਘ ਚੌੜਾ ਦੀ ਅੱਜ ਜ਼ਮਾਨਤ ਤੋਂ ਬਾਅਦ ਰਿਹਾਈ ਹੋਣ ਵਾਲੀ ਹੈ ਤੇ ਬਹੁਤ ਸਾਰੇ ਸਿੰਘ ਜੋ ਹੈਗੇ ਆ ਜੇਲ੍ਹ ਦੇ ਬਾਹਰ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਖੜੇ। ਸੋ ਬਾਪੂ ਗੁਰਚਰਨ ਸਿੰਘ ਜੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਅੱਜ ਇੱਥੇ ਪਹੁੰਚੇ ਹੋ ਜੀ ਤੁਸੀਂ, ਉਹਨਾਂ ਨੂੰ ਰਿਸੀਵ ਕਰਨ ਦੇ ਲਈ ਆਏ ਹੋ ਭਾਈ ਨਰਾਇਣ ਸਿੰਘ ਚੌੜਾ ਹੋਰਾਂ ਨੂੰ, ਪਰ ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੁਣੇ ਹੋਏ ਨੁਮਾਇੰਦੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ, ਉਹਨਾਂ ਦੇ ਕਾਫੀ ਦੇਰ ਤੋਂ ਹੀ ਬਿਆਨ ਚੱਲ ਰਹੇ ਆ ਕਿ ਸਰਕਾਰ ਦੀ ਇਹ ਮਿਲੀ ਭੁਗਤ ਹੈ, ਇਸ ਕਰਕੇ ਭਾਈ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲੀ ਹੈ, ਸਰਕਾਰਾਂ ਦੇ ਨਾਲ ਮਿਲ ਕੇ ਬੰਦੇ ਚੱਲ ਰਹੇ ਆ।
ਦੇਖੋ, ਸਭ ਤੋਂ ਪਹਿਲਾਂ ਸਿੱਖ ਕੌਮ ਨੂੰ ਮੈਂ ਵਧਾਈ ਦੇਣੀ ਚਾਹੁੰਦਾ ਕਿ ਅੱਜ ਉਹ ਭਾਈ ਨਰੈਣ ਸਿੰਘ ਚੌੜਾ, ਜਿਹੜਾ ਹਮੇਸ਼ਾ ਸਿੱਖ ਸਿਧਾਂਤਾਂ ਦੇ ਪਹਿਰਾ ਦਿੰਦਾ ਰਿਹਾ, ਉਹਦੀ ਅੱਜ ਰਿਹਾਈ ਹੋਈ ਹੈ। ਸੋ ਅੱਜ ਅਸੀਂ ਕੇਂਦਰੀ ਜੇਲ੍ਹ ਜਿਹੜੀ ਰੋਪੜ ਦੀ ਹੈ, ਉਹਦੇ ਅੱਗੇ ਉਹਨਾਂ ਨੂੰ ਲੈਣ ਵਾਸਤੇ ਖੜ੍ਹੇ ਹਾਂ। ਸੰਗਤਾਂ ਬਹੁਤ ਖੜ੍ਹੀਆਂ। ਜਿਹੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਜੇ ਵੀ ਇਸ ਤਰ੍ਹਾਂ ਦੀ ਜਿਹੜੀ ਕੋਈ ਗੱਲ ਕਰਨੀ ਹੈ, ਉਹ ਵਾਜਬ ਨਹੀਂ ਹੈ, ਕਿਉਂਕਿ ਜਿਹੜਾ ਭਾਈ ਨਰੈਣ ਸਿੰਘ ਚੌੜਾ ਨੇ 4 ਦਸੰਬਰ ਨੂੰ ਇਹ ਕੰਮ ਕਰਿਆ, ਇਹ ਸੁਖਬੀਰ ਬਾਦਲ ਤੇ ਉਹਨਾਂ ਨੇ ਹਮਲਾ ਨਹੀਂ ਕਰਿਆ। ਸੁਖਬੀਰ ਬਾਦਲ ਵੱਲੋਂ 2015 ਤੋਂ ਜਿਹੜੇ ਲਏ ਗਏ ਫੈਸਲੇ ਹੈ, ਉਹਨਾਂ ਦੇ ਫੈਸਲਿਆਂ ਦੇ ਵਿਰੁੱਧ ਉਹਨੇ ਆਪਣਾ ਰੋਸ ਪ੍ਰਗਟ ਕਰਿਆ, ਕਿਉਂਕਿ 2015 ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਬਹਿਬਲ ਕਲਾਂ ਕਾਂਡ ਹੋਇਆ, 2 ਸਿੰਘ ਸ਼ਹੀਦ ਹੋਏ। ਉਸ ਟਾਈਮ ਸੁਖਬੀਰ ਸਿੰਘ ਬਾਦਲ ਜਿਹੜਾ ਗ੍ਰਹਿ ਮੰਤਰੀ ਸੀ ਪੰਜਾਬ ਸਰਕਾਰ ਦਾ, ਅਕਾਲੀ ਦਲ ਦੀ ਸਰਕਾਰ ਸੀ। ਸੋ ਇਸੇ ਤਰ੍ਹਾਂ ਜਿਹੜਾ ਡੀਜੀਪੀ ਸੁਮੇਧ ਸੈਣੀ, ਉਹ ਵੀ ਉਹਨਾਂ ਦੇ ਹੁਕਮ ਤੇ ਹੀ ਲੱਗਿਆ ਸੀ ਉਸ ਟਾਈਮ, ਕਿਉਂਕਿ ਉਹ ਸਿੱਖਾਂ ਦਾ ਇੱਕ ਬਹੁਤ ਵੱਡਾ ਕਾਤਲ ਹੈ। ਬਹੁਤ ਨੌਜਵਾਨਾਂ ਦੇ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ। ਸੋ ਇਸ ਤਰ੍ਹਾਂ ਲਗਾਤਾਰ ਉਸ ਤੋਂ ਬਾਅਦ ਉਸ ਸਰਸਾ ਸਾਧ ਨੂੰ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰੀਆਂ, ਬਰਗਾੜੀ ਜਵਾਹਰਕੇ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕਰਕੇ ਗਲੀਆਂ 'ਚ ਖਿਲਾਰਿਆ, ਉਸ ਨੂੰ ਮੁਆਫੀ ਦਿਵਾਉਣ 'ਚ ਵੀ ਇਹਦਾ ਬਹੁਤ ਵੱਡਾ ਰੋਲ ਹੈ। ਸੋ ਸ੍ਰੀ ਅਕਾਲ ਤਖਤ ਸਾਹਿਬ ਤੇ ਉਸ ਸਿਧਾਂਤ ਨੂੰ ਇਹਨਾਂ ਨੇ ਪਿੱਠ ਦੇ ਕੇ ਉਹਨੂੰ ਮਾਫੀ ਦਵਾਈ। ਹਾਲਾਂਕਿ ਉਹਨੇ ਸਾਫ਼ ਕਿਹਾ ਸੀ ਕਿ ਇਹ ਮੈਂ ਕੋਈ ਮਾਫੀ ਮੰਗੀ ਨਹੀਂ, ਪਰੰਤੂ ਇੱਕ ਵੋਟਾਂ ਦੀ ਖਾਤਰ ਇਹਨਾਂ ਨੇ ਇਹ ਕੌਮ ਦਾ ਜਿਹੜਾ ਹੈ ਉਹ ਸਿਧਾਂਤ ਆਪਣੇ ਦਾਅ ਤੇ ਲਾਇਆ। ਇਸ ਕਰਕੇ ਉਹ ਜਿਹੜੇ ਫੈਸਲੇ ਲਗਾਤਾਰ ਉਸ ਵੱਲੋਂ ਲਏ ਗਏ, ਉਹਨਾਂ ਦੇ ਖਿਲਾਫ ਭਾਈ ਨਰੈਣ ਸਿੰਘ ਚੌੜਾ ਨੇ ਇਹ ਆਪਣਾ ਰੋਸ ਪ੍ਰਗਟ ਕਰਿਆ ਸੀ, ਕਿਉਂਕਿ 2 ਦਸੰਬਰ ਨੂੰ ਫੇਰ ਵੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਮੌਕੇ ਦੇ ਜਥੇਦਾਰਾਂ ਨੇ, ਹਾਲਾਂਕਿ ਉਹ ਜਥੇਦਾਰ ਹਮੇਸ਼ਾ ਉਹਨਾਂ ਦੀ ਇੱਕ ਪਰਿਵਾਰ ਦੀ ਪੁਸ਼ਤ ਪਨਾਹੀ ਕਰਦੇ ਰਹੇ। 2015 ਚ ਸੰਗਤਾਂ 'ਚ ਰੋਸ ਜਾਗਿਆ, ਮੌਕੇ ਦੇ ਜਥੇਦਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਸੀ ਸਰਸਾ ਸਾਧ ਨੂੰ ਮਾਫ ਕਰਾਉਣ ਵਾਸਤੇ, ਸੋ ਸਰਬੱਤ ਖਾਲਸਾ ਹੋਇਆ ਚੱਬੇ ਧਰਤੀ ਤੇ। ਉੱਥੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਸੌਂਪੀ ਗਈ। ਮੈਂ ਤਾਂ ਕਹਿੰਦਾ ਇਤਿਹਾਸ ਦਾ ਸਭ ਤੋਂ ਵੱਡਾ ਦਿਨ ਸੀ ਉਹ, ਜਿਸ ਤਰ੍ਹਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ 7-8 ਲੱਖ ਦੇ ਸੰਗਤਾਂ ਨੇ ਇਕੱਠ ਨੇ ਪ੍ਰਵਾਨਗੀ ਦਿੱਤੀ, ਉਸ ਤੋਂ ਵੀ ਵੱਧ ਵਿਦੇਸ਼ਾਂ 'ਚ ਬੈਠੇ ਜਿੰਨੀ ਸੰਗਤਾਂ, ਉਹਨਾਂ ਨੇ ਆਪਣੀ ਖੁਸ਼ੀ ਜ਼ਾਹਰ ਕੀਤੀ ਸੀ ਕਿ
ਪਰ ਜਿਹੜੇ ਹੁਣ ਜਥੇਦਾਰਾਂ ਨੇ ਫੈਸਲਾ ਫਿਰ ਲਿਆ ਜੀ, ਇਹ ਜਿਨ੍ਹਾਂ ਦੇ ਅੱਗੇ ਖੜ ਕੇ ਸੁਖਬੀਰ ਬਾਦਲ ਨੇ ਸਿਰ ਝੁਕਾਇਆ, ਉਹਨਾਂ ਨੂੰ ਹੁਣ ਫਿਰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਅਸੀਂ ਤਾਂ ਇੱਕ ਪਰਿਵਾਰ ਦੇ ਹੀ ਜਥੇਦਾਰ ਦੇਖਦੇ ਹਾਂ, ਕਿਉਂਕਿ ਉਹਨਾਂ ਨੇ ਵੀ ਫੈਸਲਾ ਵੀ ਕੋਈ ਨਾ ਉਸ ਨੂੰ ਲਾਗੂ ਕਰਾਉਣ ਵਾਸਤੇ ਜੋ ਵੀ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਹੁਕਮ ਸੁਣਾਇਆ, ਪਰ ਉਹਨੂੰ ਇਨ ਬਿਨ ਲਾਗੂ ਕਰਾਉਣ 'ਚ ਉਹ ਨਾਕਾਮ ਰਹੇ, ਕਿਉਂਕਿ ਜਿਹੜਾ ਜਥੇਦਾਰ ਰਘਬੀਰ ਸਿੰਘ ਸੀ ਉਹ ਕਦੇ ਕਮੇਟੀ ਨੂੰ 5 ਦਿਨਾਂ ਦਾ ਟਾਈਮ ਦਿੰਦਾ ਰਿਹਾ, ਕਦੇ 10 ਦਿਨਾਂ ਦਾ, ਆਪ ਵਿਦੇਸ਼ ਲੰਘ ਗਿਆ। ਸੋ ਉਸ ਨੂੰ ਇਸੇ ਕਰਕੇ ਜਲੀਲ ਵੀ ਹੋਣਾ ਪਿਆ, ਕਿਉਂਕਿ ਅਕਾਲ ਤਖਤ ਸਾਹਿਬ ਉਹ ਸਿਧਾਂਤ ਦਾ ਮਾਲਕ ਹੈ ਵੀ ਜਿਹੜਾ ਉੱਥੇ ਜਥੇਦਾਰ ਬੈਠਿਆ ਕੋਈ ਫੈਸਲਾ ਉਹ ਲਵੇ ਜਿਹੜਾ ਇਨ ਬਿਨ ਲਾਗੂ ਕਰਾਵੇ ਤੇ ਜਿਹੜੀ ਤਰੀਕ ਦੇਤੀ ਉਸ ਤੇ ਲਾਗੂ ਹੋਣਾ ਚਾਹੀਦਾ। ਪਰੰਤੂ ਉਹਨਾਂ ਨੇ ਇਸ 'ਚ ਕੁਤਾਹੀ ਵਰਤੀ ਹੈ ਉਹਨਾਂ ਜਥੇਦਾਰਾਂ ਨੇ, ਇਸ ਕਰਕੇ ਹੀ ਹਸ਼ਰ ਹੋਇਆ ਉਹਨਾਂ ਜਥੇਦਾਰਾਂ ਦਾ, ਜਿਸ ਤਰ੍ਹਾਂ ਉਹਨਾਂ ਨੂੰ ਲਾਹਿਆ ਗਿਆ। ਇਹ ਵੀ ਇੱਕ ਚਿੰਤਾ ਦਾ ਵਿਸ਼ਾ ਕੌਮ ਵਾਸਤੇ।
ਪਰ ਉਹ ਕਹਿੰਦੇ ਵੀ ਗੋਲੀ ਸੁਖਬੀਰ ਬਾਦਲ ਤੇ ਨਹੀਂ, ਉੱਥੇ ਇੱਕ ਸੇਵਾਦਾਰ ਦੇ ਉੱਤੇ ਚੱਲੀ ਆ ਜਿਹਨੂੰ ਸੇਵਾ ਲਾਈ ਗਈ ਸੀ ਅਕਾਲ ਤਖਤ ਸਾਹਿਬ ਦੇ ਵੱਲੋਂ, ਇਸ ਕਰਕੇ ਮੰਦਭਾਗਾ ਇਹਦੇ ਨਾਲ ਜਿੱਥੇ ਮਰਿਆਦਾ ਦੀਆਂ ਧੱਜੀਆਂ ਉਡੀਆਂ ਤਾਂ ਉੱਥੇ ਬੇਅਦਬੀ ਵੀ ਹੋਈ ਹੈ ਜੀ।
ਦੇਖੋ, ਹਮੇਸ਼ਾ ਉਹ ਇਹੀ ਮਰਿਆਦਾ ਦੀ ਗੱਲ ਕਰਦੇ ਰਹੇ ਜਿਹੜੀ ਉਹਨਾਂ ਦੇ ਹੱਕ 'ਚ ਜਾਂਦੀ ਹੈ, ਕਿਉਂਕਿ ਜਿਹੜਾ ਸੁਖਬੀਰ ਬਾਦਲ ਸੀ ਨਾ ਤਾਂ ਇੱਕ ਸੇਵਾਦਾਰ ਕਰਕੇ ਬੈਠਿਆ ਸੀ, ਉਹ ਤਾਂ ਇੱਕ ਢੋਂਗ ਰਚਿਆ ਵਾ ਸੀ ਉਹਨੇ ਵੀ ਜਿਹੜਾ ਉੱਥੇ ਤੋਂ ਉਹਨੂੰ ਹੁਕਮ ਲੱਗਿਆ ਉਹਨੂੰ ਨਿਭਾ ਰਿਹਾ। ਉਹ ਸੇਵਾ ਵਾਲਾ ਕੋਈ ਨਹੀਂ ਸੀ ਨਾ ਸੇਵਾ ਤੇ, ਕਿਉਂਕਿ ਭਾਈ ਨਰੈਣ ਸਿੰਘ ਚੌੜਾ ਉਹ ਸ਼ਖਸ ਹੈ ਜਿਹਨੂੰ ਸਿੱਖ ਪਰੰਪਰਾਵਾਂ ਦਾ, ਸਿੱਖ ਸਿਧਾਂਤਾਂ ਦਾ ਹਰ ਪੱਖ ਤੋਂ ਪਤਾ। ਉਹ ਬਹੁਤ ਵੱਡਾ ਵਿਦਵਾਨ ਹੈ, ਉਹਨੇ ਕਿਤਾਬਾਂ ਵੀ ਲਿਖੀਆਂ, ਇਹਨਾਂ ਸਿਧਾਂਤਾਂ ਦੇ ਵੀ ਉਹਨਾਂ ਨੇ ਬਹੁਤ ਲੇਖ ਲਿਖੇ ਹੈ। ਸੋ ਉਹਨਾਂ ਨੇ ਨਾ ਅਕਾਲ ਤਖਤ ਸਾਹਿਬ ਦੇ ਗੋਲੀ ਚਲਾਈ ਹੈ, ਨਾ ਇੱਕ ਸੇਵਾਦਾਰ ਤੇ ਚਲਾਈ ਹੈ, ਸਿਰਫ ਉਹ ਕੀਤੇ ਹੋਏ ਗੁਨਾਹਾਂ ਤੇ ਉਹਨਾਂ ਨੇ ਗੋਲੀ ਚਲਾਈ।
ਤੁਸੀਂ ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਲਾਇਆ ਹੈ ਜੀ। ਦੂਸਰੇ ਪਾਸੇ ਐਸਜੀਪੀਸੀ ਨੇ ਵੀ ਤਾਂ ਇਹ ਗੱਲਾਂ ਕਹੀਆਂ, ਸੁਖਬੀਰ ਸਿੰਘ ਬਾਦਲ ਤਾਂ ਆਪ ਇੱਕ ਵਾਰੀ ਉਹ ਗੀਤ ਦੁਹਰਾਉਂਦੇ ਹੋਏ, ਸਤਰਾਂ ਦੁਹਰਾਉਂਦੇ ਹੋਏ ਨਜ਼ਰ ਆਏ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗ ਰਹੇ ਹਾਂ। ਫਿਰ ਤੁਹਾਨੂੰ ਉਹਨਾਂ ਤੇ ਯਕੀਨ ਕਿਉਂ ਨਹੀਂ? ਫਿਰ ਇਹ ਪਾੜਾ ਕਿੱਥੇ ਹੈ ਜੀ?
ਦੇਖੋ, ਇਹ ਉਹਨਾਂ ਦੀ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀਏ, ਭਾਵੇਂ ਸ਼੍ਰੋਮਣੀ ਕਮੇਟੀ ਨੇ ਇੱਕ ਦਸਤਖਤੀ ਮੁਹਿੰਮ ਵੀ ਚਲਾਈ ਸੀ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਚਲੋ ਅਸੀਂ ਉਹਦਾ ਸਵਾਗਤ ਵੀ ਕੀਤਾ ਸਮੇਂ-ਸਮੇਂ ਤੇ, ਪਰੰਤੂ ਉਹਨਾਂ ਦੀ ਇੱਕ ਮਜਬੂਰੀ ਬਣ ਗਈ ਸੀ, ਕਿਉਂਕਿ ਜਿਸ ਤਰ੍ਹਾਂ ਦਾ ਉਹਨਾਂ ਦਾ ਪਿਛਲੇ ਸਮਿਆਂ 'ਚ ਇਲੈਕਸ਼ਨ 'ਚ ਹਾਰਨਾ, ਸੱਤਾ ਤੋਂ ਬਾਹਰ ਜਾਣਾ, ਉਹਨਾਂ ਨੇ ਦੇਖਿਆ ਵੀ ਜਿਹੜੇ ਸਾਡੇ ਕੀਤੇ ਕੁਕਰਮ ਹੈ ਇਹਨਾਂ ਦੀ ਸੰਗਤਾਂ ਸਜ਼ਾ ਦੇ ਰਹੀਆਂ। ਇਸ ਕਰਕੇ ਉਹ ਪਾਰਟੀ ਜਿਹੜੀ 25-25 ਸਾਲ ਰਾਜ ਕਰਨ ਦਾ ਦਾਅਵੇ ਕਰਦੀ ਸੀ, ਉਹਨਾਂ ਨੂੰ ਸੰਗਤਾਂ ਨੇ ਉਹਨਾਂ ਦੇ ਕੀਤੇ ਹੋਏ ਫੈਸਲਿਆਂ ਦੇ ਖਿਲਾਫ ਆਪਣਾ ਮਤਲਬ ਰੋਸ ਪ੍ਰਗਟ ਕਰਕੇ ਉਹਨਾਂ ਨੂੰ ਸੱਤਾ ਤੋਂ ਬਾਹਰ ਕਰਿਆ। ਸੋ ਜਿਹੜਾ ਇਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਕਿਉਂਕਿ ਮੈਨੂੰ ਪਤਾ ਜਦੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ 2015 ਚ ਦਿੱਲੀ 'ਚ ਜਿੰਨੇ ਕੇਸ ਸੀ ਖਤਮ ਹੋ ਚੁੱਕੇ, ਉਸ ਤੋਂ ਬਾਅਦ ਹਾਈ ਕੋਰਟ ਤੋਂ ਆਰਡਰ ਹੋਇਆ ਸੀ ਕਿ ਇਹਨਾਂ ਦੇ ਪੰਜਾਬ 'ਚ ਤੇ ਚੰਡੀਗੜ੍ਹ 'ਚ 12 ਕੇਸ ਪੈਂਡਿੰਗ ਹੈ, ਉਹਨਾਂ ਨੂੰ ਅਸੀਂ ਹਾਈ ਕੋਰਟ 'ਚ ਰਿਟ ਪਟੀਸ਼ਨ ਕਰੀ ਸੀ ਉਹਨਾਂ ਨੂੰ ਪੰਜਾਬ ਟਰਾਂਸਫਰ ਕਰਨ ਵਾਸਤੇ। ਉਹੀ ਸੁਖਬੀਰ ਬਾਦਲ ਹੈ ਜਿਹਨੇ ਉਸ ਟਾਈਮ ਗ੍ਰਹਿ ਮੰਤਰੀ ਸੀ, ਉਸ ਨੂੰ ਕਿਹਾ ਕਿ ਜੇ ਜਗਤਾਰ ਸਿੰਘ ਹਵਾਰਾ ਪੰਜਾਬ ਆਉਂਦਾ ਅਮਨ ਕਾਨੂੰਨ ਨੂੰ ਖਤਰਾ ਹੁੰਦਾ। ਉਹੀ ਸੁਖਬੀਰ ਬਾਦਲ ਸੀ ਜਿਹੜਾ ਕਹਿੰਦਾ ਸੀ ਵੀ ਇੱਕ ਕਾਤਲ ਅਕਾਲ ਤਖਤ ਦਾ ਜਥੇਦਾਰ ਕਿਸ ਤਰ੍ਹਾਂ ਹੋ ਸਕਦਾ। ਸੋ ਇਹ ਹੁਣ ਜਿਹੜਾ ਇਹਨਾਂ ਨੇ ਪਿਛਲੇ ਸਮੇਂ 'ਚ ਕਰਿਆ ਉਹ ਮਜਬੂਰੀ ਸੀ, ਪਰੰਤੂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕਿਉਂਕਿ ਉਹ ਸਿੱਖਾਂ ਦੀ ਇੱਕ ਧਾਰਮਿਕ ਸਰਮੌਰ ਸੰਸਥਾ, ਉਹਨਾਂ ਵੱਲੋਂ ਮੁਹਿੰਮ ਚਲੀ ਗਈ, ਉਹਦਾ ਸਵਾਗਤ ਕਰਿਆ ਸੀ।
ਤੇ ਅੱਜ ਫਿਰ ਹੁਣ ਕਿਵੇਂ ਦੇਖਦੇ ਹੋ ਜੀ, ਨਰਾਇਣ ਸਿੰਘ ਚੌੜਾ ਹੋਰੀ ਬਾਹਰ ਆ ਰਹੇ ਆ ਤੇ ਅੱਗੇ ਜਿਹੜਾ ਹਿਸਾਬ ਕਿਤਾਬ ਹੈ ਉਧਰ ਸੁਖਬੀਰ ਸਿੰਘ ਬਾਦਲ ਹੋਰੀ ਜਾਂ ਅਕਾਲੀ ਆਗੂ ਉਹ ਆਪਣੀ ਗੱਲ ਕਰ ਰਹੇ ਆ ਤੇ ਤੁਸੀਂ ਆਪਣੀ ਗੱਲ ਕਰ ਰਹੇ ਹੋ, ਤੇ ਇਹ ਪਾੜਾ ਜਿਹੜਾ ਹੈਗਾ ਇਹ ਕਦੇ ਖਤਮ ਹੋ ਸਕਦਾ ਹੈ ਜਾਂ ਫਿਰ ਉਹਨਾਂ ਨੂੰ ਲਾਂਭੇ ਕਰਕੇ ਹੀ ਕੋਈ ਗੱਲ ਬਣ ਸਕਦੀ ਹੈ?
ਨਹੀਂ, ਦੇਖੋ, ਇਹ ਸੋਚ ਦਾ ਪਾੜਾ ਹੁੰਦਾ। ਜੇ ਕੋਈ ਸੋਚ ਪੰਥਕ ਸੋਚ ਅਖਤਿਆਰ ਕਰ ਲੈਣ, ਉਹ ਪਾੜਾ ਦੂਰ ਹੋ ਸਕਦਾ, ਕਿਉਂਕਿ ਵੱਡੇ ਵੱਡੇ ਗੁਨਾਹ ਮਾਫ ਕਰਕੇ ਸੰਗਤਾਂ ਫੇਰ ਦੁਬਾਰੇ ਤਾਕਤ ਵੀ ਬਖਸ਼ਦੀ ਰਹੀਆਂ, ਉਹਨਾਂ ਨੂੰ ਕੌਮ ਦੀ ਸੇਵਾ ਵੀ ਬਖਸ਼ਦੀ ਰਹੀਆਂ।
ਉਹਨਾਂ ਨੇ ਗੁਨਾਹ ਮੰਨਣ ਦੀ ਗੱਲ ਕੀਤੀ ਹੈ ਜੀ ਵੈਸੇ, ਪਰ ਉਹ ਕੌਮ ਨੇ ਕਬੂਲ ਕਿਉਂ ਨਹੀਂ ਕੀਤੇ ਫਿਰ?
ਇਤਿਹਾਸ
ਕੀਤੇ ਜਾਂ ਨਹੀਂ ਕੀਤੇ, ਤੁਸੀਂ ਕੀ ਸਮਝਦੇ ਹੋ?
ਦੇਖੋ, ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਆਪਣੇ ਜਿਹੜੇ ਗੁਨਾਹ ਹੈ ਕਬੂਲ ਕਰੇ ਹੈ, ਪਰ ਉਹ ਇਨ ਬਿਨ ਜਿਸ ਤਰ੍ਹਾਂ ਕਰਨੇ ਚਾਹੀਦੇ ਸੀ ਨਾ, ਉਹ 'ਚ ਉਹਨਾਂ ਨੇ ਕੁਤਾਹੀ ਵਰਤੀ ਹੈ, ਇਸ ਕਰਕੇ ਸੰਗਤਾਂ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ। ਸੋ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮ ਆਉਂਦਾ ਉਹਨੂੰ ਇਨ ਬਿਨ ਲਾਗੂ ਕਰਨਾ ਉਹਨਾਂ ਦਾ ਫਰਜ਼ ਬਣਦਾ।
ਇੱਕ ਹੋਰ ਗੱਲ ਕਹੀ ਗਈ ਹੈ ਜੀ, ਸਭ ਤੋਂ ਵੱਡੀ ਤਾਂ ਇਹੀ ਆ ਵੀ ਸਰਕਾਰ ਦੇ ਨਾਲ ਮਿਲ ਕੇ ਇਹ ਸਾਰਾ ਕੁਝ ਕੀਤਾ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਉਹਨਾਂ ਨੇ ਅਜਿਹੇ ਬੰਦੇ ਜਿਹੜੇ ਹੈਗੇ ਆ ਉਹ ਪਾਲੇ ਹੋਏ ਆ ਤੇ ਸਰਕਾਰ ਨੇ ਇੰਨਾ ਢਿੱਲਾ ਰੱਖਿਆ ਇਸ ਮਸਲੇ ਨੂੰ ਕਿ ਲੂਪ ਹੋਲ ਛੱਡਤੇ ਕੇਸ ਦੇ ਵਿੱਚ ਵੀ, ਜਿਸ ਕਰਕੇ ਜ਼ਮਾਨਤ ਛੇਤੀ ਹੋ ਗਈ ਜੀ। ਤੇ ਸਰਕਾਰ ਨਾਲ ਮਿਲੀ ਭੁਗਤ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਲੋ, ਬਿਲਕੁਲ ਨਹੀਂ। ਨਰੈਣ ਸਿੰਘ ਚੌੜਾ ਉਹ ਸ਼ਖਸ ਹੈ ਜਿਹੜਾ ਨਾ ਕਿਸੇ ਸਰਕਾਰ ਦਾ ਅਸਰ ਕਬੂਲਦਾ, ਨਾ ਕਿਸੇ ਦਾ ਡਰ ਮੰਨਦਾ, ਨਾ ਭੈ ਮੰਨਦਾ। ਉਹ ਇੱਕ ਸਿਧਾਂਤਕ ਇਨਸਾਨ ਹੈ। ਸੋ ਜਿਹੜੇ ਇਸ ਤਰ੍ਹਾਂ ਦੀ ਗੱਲ ਕਰਨੀ ਵੀ ਸਰਕਾਰ ਨਾਲ ਮਿਲ ਕੇ ਉਹਨੇ ਹਮਲਾ ਕਰਿਆ ਜਾਂ ਉਸ ਤੇ ਉਹਨੂੰ ਸਰਕਾਰ ਵੱਲੋਂ ਉਸ ਤੇ ਨਰਮਾਈ ਦਿਖਾਈ ਗਈ, ਇਹ ਬਿਲਕੁਲ ਗਲਤ ਗੱਲਾਂ। ਦੇਖੋ, ਕਾਨੂੰਨ ਹੈ ਆਪਣਾ ਕੰਮ ਕਰਦਾ, ਜਿਸ ਤਰ੍ਹਾਂ ਵੀ ਧਾਰਾਵਾਂ ਪੁਲਿਸ ਨੇ ਲਾਈਆਂ, ਉਹਨਾਂ ਨੂੰ ਅਰੈਸਟ ਕਰਿਆ, ਲੰਮਾ ਸਮਾਂ ਰਿਮਾਂਡ ਚੱਲਦਾ ਰਿਹਾ ਉਹਨਾਂ ਦਾ। ਸੋ ਇਸ ਤਰ੍ਹਾਂ ਦੀ ਗੱਲ ਕਰਨਾ ਉਹਦੇ ਅਕਸ ਤੇ ਇੱਕ ਉਂਗਲ ਉਠਾਉਣ ਵਾਲੀ ਗੱਲ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਕਿਸੇ ਦੇ ਇਸ਼ਾਰੇ ਤੇ ਸਿਰਫ ਉਹਨੇ ਆਪਣੀ ਆਤਮਾ ਨੂੰ ਲੈ ਕੇ ਗੱਲ ਕਰਕੇ ਫੈਸਲਾ ਲਿਆ। ਸੋ ਜੇ ਇਸ ਤਰ੍ਹਾਂ ਸਰਕਾਰਾਂ ਨਾਲ ਜੋੜਨਾ ਬਹੁਤ ਗਲਤ ਗੱਲ।
ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਨਾਲ ਵੀ ਤੁਸੀਂ ਇਸ ਮਸਲੇ ਤੇ ਕੋਈ ਗੱਲ ਕੀਤੀ ਜਾਂ ਉਹਨਾਂ ਨੇ ਇਸ ਬਾਰੇ ਕੀ ਰਿਐਕਸ਼ਨ ਦਿੱਤਾ ਜੀ?
ਦੇਖੋ, ਉਹਨਾਂ ਨੇ ਉਹਨਾਂ ਦਾ ਸਾਥੀ ਰਿਹਾ ਹੈ ਬੇਅੰਤ ਕਾਂਡ 'ਚ ਜਿਹੜਾ ਜਾਂ ਜਿਸ ਤਰ੍ਹਾਂ ਜੇਲ੍ਹ ਬ੍ਰੇਕ ਹੋਇਆ, ਉਹ 'ਚ ਬਹੁਤ ਵੱਡਾ ਰੋਲ ਸੀ ਭਾਈ ਨਰਾਇਣ ਸਿੰਘ ਚੌੜਾ ਦਾ। ਇਹਦਾ ਸਤਿਕਾਰ ਕਰਦੇ ਹਾਂ ਕਿਉਂਕਿ ਲੰਮਾ ਸਮਾਂ ਜੇਲ੍ਹ ਵੀ ਰਿਹਾ, ਉਹਨਾਂ ਪਿੱਛੇ ਕੱਟੀ ਹੈ ਉਹਨਾਂ ਨੇ। ਸੋ ਹਮੇਸ਼ਾ ਇਹੀ ਕਹਿੰਦੇ ਰਹੇ ਹਾਂ ਵੀ ਦੇਖੋ, ਧਾਰਮਿਕ ਜਿਹੜੀ ਭਾਵਨਾਵਾਂ ਉਹਨਾਂ ਦਾ ਖਿਲਵਾੜ ਨਹੀਂ ਹੋਣਾ ਚਾਹੀਦਾ।
ਸੋ ਬਿਲਕੁਲ, ਜਿੱਥੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਾਂ ਸ਼੍ਰੋਮਣੀ ਕਮੇਟੀ ਦੇ ਕੁਝ ਨੁਮਾਇੰਦੇ ਵੱਡੇ ਸਵਾਲ ਚੁੱਕ ਰਹੇ ਆ ਕਿ ਭਾਈ ਨਰਾਇਣ ਸਿੰਘ ਚੌੜਾ ਦੀ ਜ਼ਮਾਨਤ ਕਿਸ ਤਰ੍ਹਾਂ ਹੋਗੀ, ਇਹ ਸਰਕਾਰ ਇਸ ਦੇ ਵਿੱਚ ਮਿਲੀ ਭੁਗਤ ਦੇ ਨਾਲ ਹੀ ਚੱਲ ਰਹੀ ਸੀ, ਕੇਸ ਨੂੰ ਢਿੱਲਾ ਛੱਡਿਆ ਗਿਆ ਸੀ, ਜਿਸ ਕਰਕੇ ਇਹ ਜ਼ਮਾਨਤ ਹੋਈ ਹੈ। ਤਾਂ ਦੂਜੇ ਪਾਸੇ ਹੋਰ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਭਾਈ ਜਸਪਾਲ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਆਏ ਆ ਤੇ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਵੀ ਆਏ ਆ। ਸੋ ਇਹ ਦੋਨੇ ਧਿਰਾਂ ਦੀਆਂ ਜਿਹੜੀ ਗੱਲਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀਆਂ, ਤੁਹਾਡਾ ਪੱਖ ਕੀ ਹੈ, ਤੁਸੀਂ ਕੀ ਸੋਚਦੇ ਹੋ, ਉਹ ਆਪਣੀਆਂ ਟਿੱਪਣੀਆਂ ਦੇ ਰੂਪ ਦੇ ਵਿੱਚ ਜ਼ਰੂਰ ਦੱਸਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.